ਸਭ ਤੋਂ ਪਹਿਲਾਂ ਕੁਸ਼ਲਪਾਲ ਸਿੰਘ ਮਾਨ ਜੀ, ਤੁਹਾਡਾ ਇੱਥੇ ਬੰਗਿਆਂ ਦੇ ਵਿੱਚ ਆਇਆਂ ਦਾ ਸਵਾਗਤ ਹੈ।
ਧੰਨਵਾਦ ਜੀ।
ਤੇ ਤੁਸੀਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਹੋ।
ਜੀ।
ਲੋਕ ਜਿਹੜੇ ਆ ਉਹ ਤੁਹਾਨੂੰ ਹੀ ਕਿਉਂ ਚੁਣਨ?
ਪਹਿਲਾਂ ਮੈਂ ਬੰਗੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ, ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਆਏ ਹੋ ਜੀ। ਗੱਲ ਇਹ ਹੈ ਵੀ ਇਸ ਵੇਲੇ ਜਿਹੜਾ ਸਾਡੇ ਕੋਲ, ਜਿਹੜਾ ਮੇਰੇ ਮਨ ਦੇ ਵਿੱਚ ਏਜੰਡਾ ਹੈ, ਦੁਖਾਂਤ ਹੈ, ਉਹ ਹੈ ਪੰਜਾਬ ਦਾ ਭਵਿੱਖ, ਪੰਜਾਬ ਨੂੰ ਪੰਜਾਬੀਆਂ ਵਾਸਤੇ ਮਹਿਫੂਜ਼ ਕਰਨਾ। ਆਪਣੇ ਇਸ ਹਲਕਿਆਂ ਦੇ ਸਪੈਸ਼ਲੀ, ਚਾਹੇ ਇਹ ਹਲਕਾ ਹੈ ਜਾਂ ਨਵਾਂ ਸ਼ਹਿਰ ਹਲਕਾ ਹੈ, ਆਪਾਂ ਪਿੰਡਾਂ 'ਚ ਜਾਈਏ ਤੇ ਆਪਣੇ ਸਾਰੇ ਪਿੰਡ, ਇਹਦੇ 'ਚ ਅਣਕਥਨੀ ਨਹੀਂ ਹੋਊਗੀ ਕਿ ਉਜੜੇ ਪਏ ਨੇ। ਪਿੰਡਾਂ ਦੇ ਪਿੰਡਾਂ ਨੂੰ ਤਾਲੇ ਲੱਗੇ ਹੋਏ ਆ। ਜਿਹੜਾ ਬਾਹਰਲਾ ਪ੍ਰਵਾਸੀ ਮਜ਼ਦੂਰ ਹੈ, ਉਹ ਘਰਾਂ ਦੇ ਵਿੱਚ ਆ ਕੇ ਬੈਠਾ ਹੈ। ਕਿਲ੍ਹਾਨੁਮਾ ਕੋਠੀਆਂ ਤੁਹਾਡੇ ਦੁਆਬੇ ਦੀਆਂ, ਤੇ ਇਹ ਕਿਲ੍ਹਾਨੁਮਾ ਕੋਠੀਆਂ ਬਿਲਕੁਲ ਖਾਲੀ ਪਈਆਂ। ਔਰ ਜਦੋਂ ਇਹ ਸਾਰੇ ਲੋਕ ਗਏ ਹੈ ਬਾਹਰ ਨੂੰ, ਉਦੋਂ ਨਾ ਇਹ ਜ਼ਮੀਨ ਵੇਚ ਕੇ ਗਏ ਨੇ, ਨਾ ਕਰਜ਼ਾ ਚੁੱਕ ਕੇ ਗਏ ਨੇ। ਅੱਜ ਜਿਹੜਾ ਇਹ ਹਾਲਾਤ ਪੈਦਾ ਹੋ ਗਏ ਨੇ, ਜਿਹੜੇ ਅੱਜ ਬੱਚੇ ਜਾ ਰਹੇ ਨੇ, ਉਹ ਜ਼ਮੀਨ ਵੇਚ ਕੇ ਜਾ ਰਹੇ ਨੇ, ਕਰਜ਼ਾ ਚੁੱਕ ਕੇ ਜਾ ਰਹੇ ਨੇ। ਇਹ ਸਾਡੇ ਨਾਲ ਕਿਉਂ ਵਾਪਰਿਆ? ਜਦੋਂ ਬੰਬੇ, ਬੈਂਗਲੌਰ, ਹੈਦਰਾਬਾਦ, ਮਦਰਾਸ, ਕੈਲਕਟਾ, ਸਾਰੀਆਂ ਥਾਵਾਂ ਤੇ ਉਹਨਾਂ ਦੇ ਬੱਚਿਆਂ ਨੂੰ ਉੱਥੇ ਗੁਜ਼ਰਾਨ ਮਿਲ ਰਿਹਾ ਹੈ, ਸਾਡੇ ਬੱਚਿਆਂ ਨੂੰ ਗੁਜ਼ਰਾਨ ਕਿਉਂ ਨਹੀਂ ਮਿਲਦਾ? ਮੇਰੀ ਜਿੰਨੀ ਕੁ ਤੁੱਛ ਬੁੱਧੀ ਹੈ, ਉਹਦੇ ਮੁਤਾਬਕ ਇਹ ਜਿੰਨੇ ਸਾਡੇ ਹੁਕਮਰਾਨ ਨੇ, ਇਹਨਾਂ ਨੇ ਇੱਥੇ ਇਨਫਰਾਸਟ੍ਰਕਚਰ ਹੀ ਪੈਦਾ ਨਹੀਂ ਕੀਤਾ ਜਿਹਦੇ ਨਾਲ ਬੱਚਿਆਂ ਨੂੰ ਜਿਹੜੀ ਇੱਕ ਐਸੀ ਇਨਕਮ ਹੋਵੇ ਜਿਹਦੇ 'ਚ ਉਹ ਕੰਫਰਟੇਬਲੀ ਰਹਿ ਸਕਣ, ਆਪਦੀ ਗੁਜ਼ਰਾਨ ਕਰ ਸਕਣ। ਹੁਣ ਮਿਸਾਲ ਦੇ ਤੌਰ ਤੇ ਆਪਾਂ ਦੁਆਬੇ ਦੀ ਧਰਤੀ ਤੇ ਬੈਠੇ ਹਾਂ। ਸਾਰਾ ਦੁਆਬਾ, ਸਾਰਾ ਪੰਜਾਬ ਦਿੱਲੀ ਹਵਾਈ ਜਹਾਜ਼ ਫੜਨ ਜਾਂਦਾ। ਸਾਰੇ ਏਅਰਕ੍ਰਾਫਟ, ਇੰਟਰਨੈਸ਼ਨਲ ਏਅਰਲਾਈਨ ਜਿੰਨੀਆਂ ਨੇ, ਪੰਜਾਬ ਤੋਂ ਉੱਤੋਂ ਦੀ ਉੱਡ ਕੇ ਦਿੱਲੀ ਜਾਂਦੀਆਂ ਨੇ। ਕੀ ਕਾਰਨ ਹੈ ਵੀ ਉਹ ਏਅਰਕ੍ਰਾਫਟ ਇੱਥੇ ਕਿਉਂ ਨਹੀਂ ਲੈਂਡ ਕਰਦੇ? ਮੇਰੀ ਸਮਝ ਦੇ ਮੁਤਾਬਕ ਇੱਕੋ ਹੀ ਇੱਕ ਕਾਰਨ ਹੈ ਵੀ ਉੱਥੇ 5 ਤੋਂ 7 ਹਜ਼ਾਰ ਬੰਦੇ ਨੂੰ ਲੱਖ ਰੁਪਏ ਮਹੀਨੇ ਦੀ ਇੰਪਲੋਇਮੈਂਟ ਹੈ। ਕਿੰਨੇ ਢਾਬੇ ਉੱਥੇ ਚੱਲਦੇ ਨੇ, ਕਿੰਨੇ ਹੋਰ ਏਲਾਈਡ ਬਿਜ਼ਨੈਸਸ ਉੱਥੇ ਚੱਲਦੇ ਨੇ। ਇੱਥੋਂ ਪੰਜਾਬ ਦੇ ਯੂਥ ਨੂੰ ਵਾਂਝਾ ਕੀਤਾ ਗਿਆ। ਤੁਸੀਂ ਆਪਣੇ ਪੈਸੇ ਦੀ ਸੇਵਿੰਗ ਕਰਦੇ ਹੋ, ਤੁਸੀਂ ਉਹ ਪੈਸੇ ਨੂੰ ਬੈਂਕਾਂ 'ਚ ਰੱਖਦੇ ਹੋ। ਇੱਕ ਵੀ ਬੈਂਕ ਦਾ ਹੈੱਡਕੁਆਰਟਰ ਪੰਜਾਬ 'ਚ ਹੈ ਨਹੀਂ। ਸੋ ਇਹ ਬੜੇ ਬੇਸਿਕ ਮੁੱਦੇ ਨੇ ਜਿਹੜੇ EMPLOYMENT generation ਦੇ। ਮੈਂ ਤੁਹਾਨੂੰ ਇੱਕ ਇੱਕ ਪੁਆਇੰਟ ਹਾਲੇ ਦੱਸਿਆ। ਫਿਰ ਮੈਨੂੰ ਤੁਸੀਂ ਇਹ ਦੱਸੋ ਭਈ ਅੱਜ ਵੀ ਚਮਕੌਰ ਸਾਹਿਬ ਤੋਂ ਲੈ ਕੇ ਬਲਾਚੌਰ ਤੱਕ ਬੇੜੀ ਪੈਂਦੀ ਹੈ, ਬ੍ਰਿਜ ਨਹੀਂ ਐਗਜ਼ਿਸਟ ਕਰਦਾ। ਤੁਹਾਡੇ ਕੋਲੇ ਇਸ ਹਲਕੇ 'ਚ ਨਾ ਕੋਈ ਟਰਸ਼ਰੀ ਕੇਅਰ ਹਸਪੀਟਲ ਹੈ, ਨਾ ਕੋਈ ਮੈਡੀਕਲ ਕਾਲਜ ਹੈ। ਤੁਹਾਡੇ ਐਨਵਾਇਰਮੈਂਟਲ ਇਸ਼ੂਜ਼ ਐਡੇ ਵੱਡੇ ਨੇ ਵੀ ਜਿੰਨਾ ਨਾਲਾਗੜ੍ਹ ਔਰ ਬੱਦੀ ਦਾ ਪੋਲਿਊਟੈਂਟ ਹੈ, ਉਹ ਸਰਸਾ ਨਦੀ ਜੋ ਸਾਡੇ ਲਈ ਧਾਰਮਿਕ ਆਸਥਾ ਵਾਲੀ ਨਦੀ ਹੈ, ਉਹਦੇ ਵਿੱਚ ਇਹ ਸਾਰਿਆਂ ਨੂੰ, ਚਾਹੇ ਤੁਹਾਡੇ ਕਿਸਾਨੀ ਦੇ ਮੁੱਦੇ ਨੇ, ਚਾਹੇ ਉਹ ਤੁਹਾਡੀ MSP ਦਾ ਮੁੱਦਾ ਹੈ, ਚਾਹੇ ਉਹ ਤੁਹਾਡੇ NREGA ਵਾਲਾ ਇਸ਼ੂਜ਼ ਨੇ, ਫਿਰ ਤੁਹਾਡੇ ਜਿਹੜੇ ਪੰਜਾਬ ਦੇ ਮਸਲੇ ਨੇ। ਦੇਖੋ, ਸਾਨੂੰ ਪ੍ਰੋਬਲਮ ਹੈਗੀ ਹੈ, ਇਨਫਰਾਸਟ੍ਰਕਚਰ ਸਾਡੇ ਕੋਲੇ ਹੈ ਨਹੀਂ, ਤੁਹਾਡੀ ਕੈਪੀਟਲ ਤੁਹਾਡੇ ਕੋਲੇ ਹੈ ਨਹੀਂ, ਤੁਹਾਡਾ ਜਿਹੜਾ ਪਾਣੀ ਦੀ ਲੁੱਟ ਹੋ ਰਹੀ ਹੈ, ਉਹ ਪਾਣੀ ਦੀ ਲੁੱਟ ਇਕਨੋਮਿਕ ਲੁੱਟ ਹੋ ਰਹੀ ਹੈ। ਉਹਦੇ ਬਾਰੇ ਕੋਈ ਵੀ ਧਿਰ ਜਿਹੜੀ ਬਾਹਰੋਂ ਚੱਲਦੀ ਹੈ, ਜਿਹੜੀ ਆਪਦੀਆਂ ਟਿਕਟਾਂ ਦਿੱਲੀਓਂ ਲੈ ਕੇ ਆਉਂਦੇ ਨੇ, ਉਹ ਧਿਰ ਕਦੀ ਵੀ ਗੱਲ ਨਹੀਂ ਕਰੇਗੀ। ਜਿੰਨੇ ਪੰਜਾਬ ਦੇ ਫੈਡਰਲ ਢਾਂਚੇ ਦੇ ਮੁੱਦੇ ਨੇ, ਉਹ ਇੱਥੋਂ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਕਰ ਸਕਦੀ ਹੈ। ਔਰ ਤੁਸੀਂ ਲੋਕਾਂ ਨੇ, ਆਵਾਮ ਨੇ ਇਹਨਾਂ ਪਾਰਟੀਆਂ ਦੀ ਕਾਰਗੁਜ਼ਾਰੀ, ਇਹ ਕਿੰਨੇ ਕੀ ਪੰਜਾਬ ਦੇ ਖੈਰਖਾਹ ਨੇ, ਉਹ ਪਿਛਲੇ 25-30 ਸਾਲ ਹੰਢਾ ਚੁੱਕੇ ਨੇ। ਔਰ ਆਹ ਵਾਲੀ ਜਿਹੜੀ ਹੋਣ ਵਾਲੀ ਧਿਰ ਹੈ, ਇਹ ਤਾਂ ਬਿਲਕੁਲ ਹੀ ਦਿੱਲੀ ਦੇ ਅੱਗੇ ਗੋਡੇ ਟੋਕੇ ਬੈਠੇ। ਸੋ ਜੇ ਪੰਜਾਬ ਇੰਪੋਰਟੈਂਟ ਹੈ, ਕੌਮ ਇੰਪੋਰਟੈਂਟ ਹੈ, ਸਾਡੇ ਬੱਚਿਆਂ ਦੇ ਵਾਸਤੇ, ਕਿਸੇ ਇਹਨਾਂ ਪਾਰਟੀਆਂ ਧਿਰਾਂ ਕੋਲੇ ਕੋਈ ਏਜੰਡਾ ਨਹੀਂ ਹੈਗਾ। ਇਹਨਾਂ ਕੋਲੇ ਇੱਕ, ਇਹਨਾਂ ਨੇ 75 ਸਾਲ ਤੋਂ ਤੁਹਾਨੂੰ ਲੋਲੀਪੌਪ ਦਿੱਤਾ ਹੋਇਆ ਵਿਕਾਸ ਦਾ। ਉਹ 75 ਸਾਲ 'ਚ ਇਹਨਾਂ ਤੋਂ ਵਿਕਾਸ ਹੋਇਆ ਨਹੀਂ, ਹੁਣ ਕਿਹੜਾ ਹੋਣਾ? ਮਨੀਸ਼ ਤਿਵਾੜੀ ਨੇ ਇਸ ਹਲਕੇ 'ਚ 11 ਕਰੋੜ ਦੇ ਡਿਵੈਲਪਮੈਂਟਲ ਵਰਕ ਕੀਤੇ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ 'ਚ 2 ਸਾਲਾਂ 'ਚ 361 ਕਰੋੜ ਦੇ ਪ੍ਰੋਜੈਕਟਸ ਕੀਤੇ। ਸੋ ਆਹ ਡਿਫਰੈਂਸ ਦੇਖ ਲਓ। ਮੈਂ ਪਿੰਡਾਂ 'ਚ ਜਾਂਦਾ, ਹਰ ਇਕੱਠ 'ਚ ਮੈਂ ਪੁੱਛਦਾ ਵੀ ਮੈਨੂੰ ਹੱਥ ਖੜਾ ਕਰਕੇ ਦੱਸੋ, ਤੁਹਾਨੂੰ ਮੌਜੂਦਾ MP ਦਾ ਨਾਮ ਪਤਾ? ਜੇ 50 ਬੰਦੇ ਨੇ, ਉਹਨਾਂ 'ਚੋਂ ਇੱਕ ਜਾਂ ਦੋ ਬੰਦਿਆਂ ਨੂੰ ਪਤਾ ਹੋਵੇ। ਸੋ ਇਸ ਕਰਕੇ ਵੀ ਜੇ ਅਸੀਂ ਆਪਣਾ ਪੰਜਾਬ ਨੂੰ ਆਬਾਦ ਰੱਖਣਾ ਹੈ, ਪੰਜਾਬੀਆਂ ਦੇ ਨਾਲ, ਆਪਣੇ ਬੱਚਿਆਂ ਵਾਸਤੇ ਆਬਾਦ ਰੱਖਣਾ ਹੈ, ਇਸ ਕਰਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਕਾਮਯਾਬ ਕਰਨ।
ਮਾਨ ਸਾਹਿਬ, ਇਹ ਤਾਂ ਗੱਲ ਹੋਈ ਤੁਹਾਡੀ ਪੰਜਾਬ ਪ੍ਰਤੀ ਸੋਚ ਦੀ ਵੀ ਪੰਜਾਬ ਦੀ ਤਰੱਕੀ ਲਈ ਅਕਾਲੀ ਦਲ ਅੰਮ੍ਰਿਤਸਰ ਨੇ
ਪੰਜਾਬ ਦੀ ਤਰੱਕੀ ਦੀ ਤਰੱਕੀਆਂ ਆਪਾਂ ਨੂੰ ਬਹੁਤ ਕਰਾਉਂਦੇ ਹੋ ਗਏ, ਪੰਜਾਬ ਨੂੰ ਆਬਾਦ ਰੱਖਣ ਲਈ।
ਪੰਜਾਬ ਦੀਆਂ ਗੱਲਾਂ ਹੋ ਰਹੀਆਂ ਆਬਾਦ ਰੱਖਣ ਲਈ। ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਹਲਕੇ ਦੀ, ਜਾਂ ਆਪਾਂ ਜਿੱਦਾਂ ਅੱਜ ਬੰਗੇ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਬੰਗੇ ਦੀ ਗੱਲ ਕਰੀਏ ਜਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਕਰ ਲਈਏ, ਇਹਦੀ ਡਿਵੈਲਪਮੈਂਟ ਲਈ, ਇਹਦੀ ਤਰੱਕੀ ਲਈ ਕੀ ਕੀ ਟੀਚੇ ਤੁਹਾਡੇ?
ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਿਆ ਵੀ ਆਹ ਤੁਹਾਨੂੰ ਤਾਂ ਇੱਕ ਮੈਂ ਦੱਸਿਆ ਜਿਹੜਾ ਬ੍ਰਿਜ ਹੈ, ਇਹ ਵੀ ਤੁਹਾਡੇ ਦੁਆਬੇ 'ਚ ਪੈਂਦਾ ਹੈਗਾ, ਇਹ ਵੱਡਾ ਵੱਡਾ ਇਸ਼ੂ ਹੈ। ਤੁਹਾਡੇ ਕੋਲੇ ਟਰਸ਼ਰੀ ਕੇਅਰ ਹਸਪੀਟਲ ਹੀ ਹੈ ਨਹੀਂ ਕੋਈ। ਤੁਸੀਂ ਹਰ ਕੰਮ ਲਈ, ਤੁਸੀਂ ਮੈਨੂੰ ਦੱਸੋ, ਅੰਮ੍ਰਿਤਸਰੋਂ ਤੁਰ ਕੇ ਚੰਡੀਗੜ੍ਹ ਤੱਕ ਆਪਣੇ ਕੋਲੇ ਕੋਈ ਵੀ ਮੈਡੀਕਲ ਕਾਲਜ ਹੈ ਨਹੀਂ, ਕੋਈ ਵੀ ਟਰਸ਼ਰੀ ਕੇਅਰ ਹੈ ਨਹੀਂ। ਤੁਹਾਨੂੰ ਜਿਹੜਾ ਸਾਡੇ ਮੈਨੀਫੈਸਟੋ ਹੈਗਾ, ਚੋਣ ਮਨੋਰਥ ਹੈ, ਉਹਦੇ ਵਿੱਚ ਇਹ ਅਸੀਂ ਸਪੈਸੀਫਿਕਲੀ ਮੈਂਸ਼ਨ ਕੀਤਾ ਟਰਸ਼ਰੀ ਕੇਅਰ ਹਸਪੀਟਲ ਇੱਥੇ। ਤੁਹਾਡੇ ਨਾਲ ਮੈਂ ਐਨਵਾਇਰਮੈਂਟ ਦੀ ਗੱਲ ਕੀਤੀ ਹੈ, ਸਰਸਾ ਨਦੀ ਦੀ ਗੱਲ ਕੀਤੀ। ਜਿੰਨੀ ਪਾਣੀ ਦੀ ਲੁੱਟ ਹੋ ਰਹੀ ਹੈ ਪੰਜਾਬ 'ਚ, ਉਹ ਇਸ ਹਲਕੇ 'ਚ ਹੋ ਰਹੀ ਹੈ। ਉਹ ਸਾਰਾ ਰੋਪੜ ਹੈੱਡਵਰਕਸ ਤੋਂ ਹੋ ਰਹੀ ਹੈ। ਇੱਕ ਜੇ ਤੁਹਾਨੂੰ ਖਿਆਲ ਹੋਵੇ, ਇੱਕ ਦਸ਼ਮੇਸ਼ ਕਨਾਲ ਦਾ ਪ੍ਰੋਜੈਕਟ ਸੀ ਜਿਹੜਾ 60s ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ, ਜਿਹੜਾ ਅਬੋਰਟ ਹੋ ਗਿਆ। ਔਰ ਉਹ ਪ੍ਰੋਜੈਕਟ ਨੂੰ ਰਿਵਾਈਵ ਇਸ ਕਰਕੇ ਨਹੀਂ ਕਰਦੇ ਕਿਉਂਕਿ ਜਿਹੜੀ ਦਸ਼ਮੇਸ਼ ਕਨਾਲ ਦੀ ਪਾਣੀ ਦੀ ਰਿਕੁਆਇਰਮੈਂਟ ਹੈ, ਉਹ ਦਸ਼ਮੇਸ਼ ਕਨਾਲ ਅੱਜ ਦੇ ਮੋਹਾਲੀ ਜ਼ਿਲ੍ਹਾ, ਅੱਜ ਦਾ ਫਤਿਹਗੜ੍ਹ ਜ਼ਿਲ੍ਹਾ, ਅੱਜ ਦਾ ਪਟਿਆਲਾ ਜ਼ਿਲ੍ਹੇ 'ਚ ਹੋ ਕੇ ਦੁਬਾਰਾ ਸਤਲੁਜ ਨੂੰ ਪੈਣੀ ਸੀ। ਉਹ ਪਾਣੀ ਸਾਰਾ ਪੰਜਾਬ 'ਚੋਂ ਵਗਣਾ ਸੀ। ਉਹ ਇਹ ਕੋਈ ਵੀ ਜਿਹੜੀ ਦਿੱਲੀ ਬੇਸਡ ਧਿਰ ਹੈ, ਲਖਨਊ ਬੇਸਡ ਧਿਰ ਹੈ, ਉਹ ਇਸ ਕਰਕੇ ਨਹੀਂ ਗੱਲ ਕਰਦੀ ਕਿਉਂਕਿ ਫਿਰ ਦਸ਼ਮੇਸ਼ ਕਨਾਲ ਦੀ ਜਿਹੜੀ ਪਾਣੀ ਦੀ ਰਿਕੁਆਇਰਮੈਂਟ ਜਦੋਂ ਪੈਣੀ ਹੈ ਤਾਂ ਪੰਜਾਬ ਦੀ ਰਿਕੁਆਇਰਮੈਂਟ ਹੋਰ ਵੱਧ ਜਾਣੀ। ਸੋ ਇਹ ਸਾਰੇ ਪ੍ਰੋਜੈਕਟਸ ਜਿਹੜੇ ਮੈਂ ਤੁਹਾਨੂੰ ਕਹੇ ਨੇ, ਬਿਸਾਈਡਸ ਅਦਰ ਥਿੰਗਸ ਜੋ ਇੱਕ ਮੈਂਬਰ ਪਾਰਲੀਮੈਂਟ ਦਾ ਕੰਮ ਹੈ, ਇਹ ਮੇਜਰ ਪ੍ਰੋਜੈਕਟਸ ਨੇ which are on the agenda.
ਤੇ ਤੁਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹੋ, ਕਿੱਦਾਂ ਦਾ ਪਾਰਟੀ ਨੂੰ ਰਿਸਪੌਂਸ ਤੁਹਾਨੂੰ ਮਿਲ ਰਿਹਾ ਜੀ?
ਬਹੁਤ ਚੜ੍ਹਦੀ ਕਲਾ 'ਚ ਹੈ ਜੀ, ਨੌਜਵਾਨ ਬਹੁਤ ਉਤਸ਼ਾਹਤ ਹੈ ਪਾਰਟੀ ਨੂੰ ਸਪੋਰਟ ਕਰਨ ਨੂੰ, ਔਰ ਇਹੋ ਜਿਹਾ ਰਿਸਪਾਂਸ ਮੇਰਾ ਖਿਆਲ ਪਾਰਟੀ ਨੂੰ ਦਹਾਕਿਆਂ ਬਾਅਦ ਮਿਲ ਰਿਹਾ।
ਆਪਣਾ
ਵੋਟਰਾਂ ਲਈ ਸੁਨੇਹਾ ਕੋਈ?
ਮੁਕਾਬਲਾ ਕਿਹਨਾਂ ਸਮਝਦੇ ਹੋ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਕਿਉਂਕਿ ਸਾਡਾ ਏਜੰਡਾ ਹੈ ਪੰਜਾਬ, ਪੰਜਾਬ, ਪੰਜਾਬੀ ਲੋਕ ਤੇ ਪੰਥ। ਇਹਨਾਂ ਕਿਸੇ ਦਾ ਏਜੰਡਾ ਨਹੀਂ ਹੈ। ਇਹਨਾਂ ਦਾ ਤਾਂ ਏਜੰਡਾ ਇਹ ਹੈ, ਅੱਜ ਮੈਂ ਇਲੈਕਸ਼ਨ ਜਿੱਤਾਂ, ਲੋਕਾਂ ਨੂੰ ਮੂਰਖ ਬਣਾ ਕੇ ਉਦੋਂ ਬਾਅਦ ਆਪਦੇ ਆਪ ਨੂੰ ਕਿਸੇ ਹੋਰ ਧਿਰ ਨੂੰ ਵੇਚ ਦਈਏ। ਸਾਡਾ ਇੱਕੋ ਹੀ ਵਾਅਦਾ ਹੈ, ਕੁਛ ਨਹੀਂ ਹੈ ਦੇਣ ਨੂੰ, ਕੋਈ ਝੂਠਾ ਵਾਅਦਾ ਨਹੀਂ ਕਿਸੇ ਨੂੰ ਦੇਣ ਨੂੰ, ਬਟ ਇੱਕ ਸੱਚਾ ਵਾਅਦਾ ਹੈ, ਨਾ ਵਿਕੇ ਨਾ ਵਿਕਾਂਗੇ, ਸੰਘਰਸ਼ ਕਰਾਂਗੇ। ਹਕੂਮਤ 'ਚ ਆ ਕੇ ਵੀ ਪੰਜਾਬ ਨੂੰ ਬਚਾਉਣ ਲਈ, ਪੰਜਾਬੀਆਂ ਨੂੰ ਬਚਾਉਣ ਲਈ ਸਾਨੂੰ ਸੰਘਰਸ਼ ਕਰਨਾ ਪੈਣਾ। ਇਹੀ ਵਾਅਦਾ ਹੈ ਵੀ ਹਕੂਮਤ 'ਚ ਆ ਕੇ ਵੀ ਪੰਜਾਬ ਦੇ ਇਖਤਿਆਰਾਂ ਲਈ, ਪੰਜਾਬ ਦੀਆਂ ਹੱਕਾਂ ਲਈ ਗਵਰਨਮੈਂਟ ਆਫ ਇੰਡੀਆ ਨਾਲ ਸੰਘਰਸ਼ ਕਰਾਂਗੇ ਤੇ ਜੋ ਵੀ ਬਣ ਪਾਏਗਾ ਉਹ ਕਰਾਂਗੇ, ਬਟ ਨਾ ਵਿਕੇ ਆ ਨਾ ਵਿਕਾਂਗੇ, ਆਹੀ ਇੱਕ ਵਾਅਦਾ ਹੈ। ਦੂਜਾ, ਮੈਂ ਹਰ ਪੰਜਾਬੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਹਰ ਪੰਜਾਬੀ, ਦੇਖੋ, ਤਾਮਿਲਸ ਨੇ 60 ਸਾਲ ਪਹਿਲਾਂ ਫੈਸਲਾ ਕੀਤਾ ਸੀ ਕਿ ਅਸੀਂ ਕਿਸੇ CN ਅੰਨਾ ਦੁਰਾਈ ਵੇਲੇ ਕਿ ਕਿਸੇ ਨਾਨ ਤਮਿਲ ਨੂੰ ਤਾਮਿਲਨਾਡੂ 'ਚ ਹਕੂਮਤ ਨਹੀਂ ਕਰਦੇ। ਬੰਗਾਲੀਆਂ ਨੇ ਐਮਰਜੈਂਸੀ ਤੋਂ ਬਾਅਦ 50 ਸਾਲ ਫੈਸਲਾ ਕੀਤਾ ਸੀ। ਅੱਜ ਮਮਤਾ ਬੈਨਰਜੀ ਜੇ ਚੀਫ ਮਿਨਿਸਟਰ ਹੈ ਬੰਗਾਲ ਦੇ, ਉਹ ਇਸ ਕਰਕੇ ਕਿਉਂਕਿ ਬੰਗਾਲੀਆਂ ਦਾ ਫੈਸਲਾ ਹੈ। ਸਟਾਲਿਨ, ਕਰੁਣਾਨਿਧੀ, ਜੈਲਲਿਤਾ, MGR, ਉਹ ਇਸ ਕਰਕੇ ਚੀਫ ਮਿਨਿਸਟਰ ਰਹੇ ਨੇ ਕਿਉਂਕਿ ਤਮਿਲਾਂ ਦਾ ਫੈਸਲਾ ਸੀ। ਸਾਡੇ ਕੀ ਹੋ ਰਿਹਾ? ਅਰਵਿੰਦ ਕੇਜਰੀਵਾਲ ਫੈਸਲਾ ਕਰਦਾ, ਭਗਵੰਤ ਮਾਨ, ਬੀਬੀ ਸੋਨੀਆ ਫੈਸਲਾ ਕਰਦੀ, ਅਮਰਿੰਦਰ ਸਿੰਘ, ਰਾਹੁਲ ਪ੍ਰਿਯੰਕਾ ਫੈਸਲਾ ਕਰਦੇ, ਚੰਨੀ, ਵਾਜਪੇਈ ਅਡਵਾਨੀ ਫੈਸਲਾ ਕਰਦੇ, ਪ੍ਰਕਾਸ਼ ਸਿੰਘ ਬਾਦਲ। ਪੰਜਾਬ ਦੇ ਲੋਕਾਂ ਦੀ ਵਿਲ ਕਿੱਥੇ ਹੈ? ਕੋਈ ਮਮਤਾ ਬੈਨਰਜੀ ਨੂੰ ਦਿੱਲੀਓਂ ਨਹੀਂ ਥਾਪਦਾ। ਸੋ ਮੇਰੀ ਪੰਜਾਬ ਦੇ ਆਵਾਮ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਸੀਂ ਪੰਜਾਬ ਨੂੰ ਆਬਾਦ ਰੱਖਣਾ ਹੈ ਆਪਦੀਆਂ ਆਉਣ ਵਾਲੀਆਂ ਨਸਲਾਂ ਲਈ, ਜਿਹੜਾ ਰਾਹ ਬੰਗਾਲੀ ਤੁਰੇ ਸੀ 50 ਸਾਲ ਪਹਿਲਾਂ, ਤਮਿਲ ਤੁਰੇ ਸੀ 60 ਸਾਲ ਪਹਿਲਾਂ, ਤੁਸੀਂ ਪੰਜਾਬ 'ਚੋਂ ਦਿੱਲੀ ਦੇ ਨੁਮਾਇੰਦਿਆਂ ਨੂੰ ਹਰਾ ਦਿਓ। ਜਿਹੜੀ ਧਿਰ ਤੁਹਾਨੂੰ ਪੰਜਾਬ ਪੱਖੀ ਲੱਗਦੀ ਹੈ, ਪੰਥ ਪ੍ਰਸਤ ਲੱਗਦੀ ਹੈ, ਪੰਜਾਬ ਪ੍ਰਸਤ ਲੱਗਦੀ ਹੈ, ਜਿਹੜੀ ਵੀ ਧਿਰ, ਉਹਨੂੰ ਜਿਤਾਓ, ਤਾਂ ਪੰਜਾਬ ਤੁਹਾਡਾ ਮੁੜ ਆਬਾਦ ਰਹਿਣਾ ਹੈ। ਨਹੀਂ ਤਾਂ ਦੇਖੋ, 60 ਸਾਲ ਪਹਿਲਾਂ ਜਦੋਂ ਤਮਿਲਸ ਨੇ ਫੈਸਲਾ ਕੀਤਾ ਹੈ, ਉਦੋਂ ਬਾਅਦ ਤੁਸੀਂ ਕੀ ਕੀ ਗਵਾਇਆ? ਤੁਸੀਂ ਚੰਡੀਗੜ੍ਹ ਗਵਾਇਆ, ਤੁਸੀਂ ਆਪਣੇ ਦਰਿਆਵਾਂ ਦੇ ਪਾਣੀ ਗਵਾਏ, ਤੁਸੀਂ ਆਪਣਾ ਅਕਾਲ ਤਖਤ ਢੁਆਇਆ, ਤੁਸੀਂ 50,000 ਬੱਚਾ ਸ਼ਹੀਦ ਕਰਾਇਆ ਹਥਿਆਰਬੰਦ ਸੰਘਰਸ਼ ਦੇ ਵਿੱਚ, ਤੇ ਅੱਜ ਵੀ ਉਹ ਜਿਹੜੀਆਂ ਸ਼ਹੀਦੀਆਂ ਰੁਕ ਨਹੀਂ ਰਹੀਆਂ। ਤੇ ਸਭ ਤੋਂ ਜਿਹੜੀ ਡੂੰਘੀ ਗੱਲ ਹੈ, ਜਿਹੜੀ ਲੋਕਾਂ ਦੇ ਨਿੱਜ ਨਾਲ ਰਲੀ ਹੈ, ਕਿ ਤੁਹਾਡੇ ਬੱਚੇ, ਤੁਹਾਡੀਆਂ ਧੀਆਂ ਇਸ ਕਗਾਰ ਤੇ ਆ ਗਈਆਂ ਹੈ ਕਿ ਉਹ ਆਪਦਾ ਘਰ ਛੱਡ ਕੇ ਉਹਨਾਂ ਨੂੰ ਪਰਦੇਸਾਂ 'ਚ ਰੁਲਣਾ ਪਿਆ। ਇਹ ਸਾਰਾ ਕੁਝ ਤਾਂ ਹੋਇਆ ਕਿਉਂਕਿ ਤੁਹਾਡੇ ਹੁਕਮਰਾਨ ਦਿੱਲੀ ਦੇ ਨਾਲ ਚੱਲਦੇ ਸੀ, ਤੁਸੀਂ ਉਹਨਾਂ ਨੂੰ ਹਕੂਮਤਾਂ ਦਿੰਦੇ ਰਹੇ ਤੇ ਉਹ ਅੱਜ ਤੁਹਾਡਾ ਇਹ ਹਸ਼ਰ ਹੋਇਆ।